ਅਸੀਂ ਤੁਹਾਨੂੰ ਬਠਿੰਡੇ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਕਿਲ੍ਹੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਕ ਕਿਲ੍ਹਾ। ਇੱਧਰ ਤੋਪ ਖੜੀ ਆ ਪੁਰਾਣੇ ਸਮਿਆਂ ਦੀ, ਇੱਧਰ ਨਿੰਮ ਕੋਲੇ। ਹੁਣ ਅਸੀਂ ਉੱਪਰ ਨੂੰ ਚੜ੍ਹਨ ਜਾ ਰਹੇ ਹਾਂ ਕਿਲ੍ਹੇ ਦੇ ਉੱਪਰ। ਕਿਲ੍ਹੇ ਦੇ ਉੱਪਰ ਚੜ੍ਹਨ ਜਾ ਰਹੇ ਹਾਂ। ਆਹ ਖੜੀਆਂ ਪੁਰਾਣੀਆਂ ਤੋਪਾਂ, ਆਹ ਖੜੀਆਂ ਪੁਰਾਣੀਆਂ ਤੋਪਾਂ ਭਾਈ, ਆਹ ਖੜੀਆਂ ਪੁਰਾਣੀਆਂ ਤੋਪਾਂ। ਹੁਣ ਕਿਲ੍ਹੇ ਦੇ ਉੱਪਰੋਂ ਦਰਸ਼ਨ ਕਰਾਉਣ ਜਾ ਰਹੇ ਹਾਂ।
ਸੱਚੀ ਦੱਸ ਹੈਂ?
ਹਾਂ, ਪੁਰਾਣੀਆਂ ਤੋਪਾਂ ਪਈਆਂ। ਚੱਲ ਮੱਖਣਾ, ਵਾਹਿਗੁਰੂ ਵਾਹਿਗੁਰੂ ਕਰਦਾ ਚੜ੍ਹ ਜਾ। ਵਾਹਿਗੁਰੂ ਵਾਹਿਗੁਰੂ।
ਆਹ ਤਾਂ ਪੌੜੀਆਂ ਵਧੀਆ ਬਣਾ ਦਿਆ ਨਵੀਆਂ।
ਉਹ ਭਰਾਵਾ, ਪੱਟ ਆਕੜ ਗਏ ਓਏ।
ਹੋਰ।
ਹੈਂ, ਇੰਨਾ ਜ਼ੋਰ ਲਾਇਆ ਨਹੀਂ ਸੀ। ਇੱਥੇ ਵੀ ਗੁਰੂ ਘਰ ਆ।
ਅੱਜ ਗਰਾਊਂਡ ਦੇ ਗੇੜੇ ਕੱਢੇ ਗਏ।
ਹੋਰ ਓਏ।